ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਕਪੂਰਥਲਾ ਜ਼ਿਲ੍ਹਾ ਪੁਲਿਸ ਵੱਲੋਂ ਨਸ਼ਾ ਤਸਕਰਾਂ ਖਿਲਾਫ ਵਿੱਢੀ ਗਈ ਮੁਹਿੰਮ ਦੇ ਤਹਿਤ ਗੁਪਤ ਸੂਚਨਾ ਦੇ ਆਧਾਰ ਤੇ ਸੀਆਈਏ ਸਟਾਫ ਨੇ ਨਾਕੇਬੰਦੀ ਦੌਰਾਨ ਢਿਲਵਾਂ ਨੇੜੇ ਇੱਕ ਇਨੋਵਾ ਕ੍ਰਿਸਟਾ ਕਾਰ ਵਿੱਚ ਹੈਰੋਇਨ ਦੀ ਵੱਡੀ ਖੇਪ ਅੰਮ੍ਰਿਤਸਰ ਤੋਂ ਲੈ ਕੇ ਆ ਰਹੇ ਇੱਕ ਨਸ਼ਾ ਤਸਕਰ ਨੂੰ ਕਾਬੂ ਕੀਤਾ, ਜਿਸ ਦੇ ਕਬਜ਼ੇ 'ਚੋਂ ਪੁਲਿਸ ਟੀਮ ਨੇ ਇੱਕ ਕਿਲੋ ਹੈਰੋਇਨ ਅਤੇ ਨੱਬੇ ਹਜ਼ਾਰ ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ ਹੈ। ਮੁਲਜ਼ਮਾਂ ਖਿਲਾਫ ਪਹਿਲਾਂ ਵੀ ਜਲੰਧਰ ਵਿੱਚ ਸਨੈਚਿੰਗ ਦਾ ਕੇਸ ਦਰਜ ਹੈ। ਮੁਲਜ਼ਮ ਪੇਸ਼ੇ ਤੋਂ ਟੈਕਸੀ ਡਰਾਈਵਰ ਹੈ ਤੇ ਮੁਲਜ਼ਮ ਖਿਲਾਫ ਥਾਣਾ ਢਿਲਵਾਂ ਵਿੱਚ ਐਨਡੀਪੀਐਸ ਐਕਟ ਤਹਿਤ ਕੇਸ ਦਰਜ ਕਰ ਲਿਆ ਗਿਆ। ਪਿੰਡ ਫੁੱਲੇਵਾਲ ਵਿਖੇ ਬਾਰਾਂ ਜਨਵਰੀ ਨੂੰ ਇੱਕ ਵਿਅਕਤੀ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਜ਼ਖਮੀ ਕਰ ਦਿੱਤਾ ਗਿਆ ਸੀ, ਜਿਸ ਦੀ ਇਲਾਜ ਦੌਰਾਨ ਚੌਦਾਂ ਜਨਵਰੀ ਨੂੰ ਮੌਤ ਹੋ ਗਈ ਸੀ। ਦੇ ਮਾਮਲੇ ਨੂੰ ਜ਼ਿਲ੍ਹਾ ਪੁਲਿਸ ਨੇ ਚੌਵੀ ਘੰਟਿਆਂ ਵਿੱਚ ਸੁਲਝਾਉਂਦਿਆਂ ਮ੍ਰਿਤਕ ਵਿਅਕਤੀ ਦੀ ਪਤਨੀ ਤੇ ਉਸ ਦੇ ਪ੍ਰੇਮੀ ਨੂੰ ਗ੍ਰਿਫਤਾਰ ਕਰ ਲਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਜ਼ਿਲ੍ਹਾ ਪੁਲਿਸ ਮੁਖੀ ਨੇ ਦੱਸਿਆ ਕਿ ਲਖਵਿੰਦਰ ਸਿੰਘ ਪੁੱਤਰ ਲਛਮਣ ਸਿੰਘ ਵਾਸੀ ਫੁੱਲੇਵਾਲ ਆਪਣੇ ਪਿੰਡ ਫੁੱਲੇਵਾਲ ਤੋਂ ਰਾਤ ਨੂੰ ਡਿਊਟੀ ਤੇ ਜਾ ਰਿਹਾ ਸੀ ਤਾਂ ਡੈਣ ਵੀਡ ਸ਼ਮਸ਼ਾਨ ਘਾਟ ਨੇੜੇ ਤੋਂ ਅਣਪਛਾਤੇ ਨੌਜਵਾਨਾਂ ਨੇ ਘੇਰ ਕੇ ਸਿਰ ਵਿੱਚ ਤੇਜ਼ਧਾਰ ਹਥਿਆਰਾਂ ਦੇ ਨਾਲ ਸੱਟਾਂ ਮਾਰੀਆਂ ਸਨ, ਜਿਸ ਤੇ ਲਖਵਿੰਦਰ ਸਿੰਘ ਦੇ ਬਿਆਨਾਂ ਤੇ ਅਣਪਛਾਤੇ ਵਿਅਕਤੀਆਂ ਵਿਰੁੱਧ ਕੇਸ ਦਰਜ ਕੀਤਾ ਸੀ ਤੇ ਬਾਅਦ ਵਿੱਚ ਲਖਵਿੰਦਰ ਸਿੰਘ ਦੀ ਚੌਦਾਂ ਜਨਵਰੀ ਨੂੰ ਮੌਤ ਹੋ ਗਈ।
ਕੀ ਨੈਟਵਰਕਿੰਗ ਸੀ?
ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ਹੇਠ ਪੰਜਾਬ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ, ਜਿਹਦੀ ਲੜੀ ਦੇ ਵਿੱਚ ਅੱਜ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਇੱਕ commercial quantity N D P S act ਦੀ ਰਿਕਵਰੀ ਕੀਤੀ ਗਈ ਹੈ। ਇਹ ਇੱਕ ਇਨਫੋਰਮੇਸ਼ਨ ਜਿਹੜਾ ਇਨਫੋਰਮੇਸ਼ਨ ਬੇਸਡ ਇੱਕ ਆਪਰੇਸ਼ਨ ਸੀਗਾ, ਜਿਹਦੇ ਵਿੱਚ ਸੀ ਆਈ ਏ ਦੀ ਵੱਖ-ਵੱਖ ਟੀਮਾਂ ਬਣਾ ਕੇ ਇੱਕ ਜਿਹੜਾ ਅਕਿਊਜ਼ਡ ਹੈ ਉਹਨੂੰ ਨੈਰੋ ਡਾਊਨ ਕੀਤਾ ਤੇ ਅੱਜ ਉਹ ਜਦੋਂ ਅੰਮ੍ਰਿਤਸਰ ਵਾਲੀ ਸਾਈਡ ਤੋਂ ਢਿਲਵਾਂ ਜਿਹੜੇ ਕੱਚੇ ਰਾਹ ਥਾਈਂ ਜਾਣ ਲੱਗਾ ਸੀ, ਮੌਕੇ ਨੂੰ ਉਹਨੂੰ ਰੋਕ ਕੇ ਉਹਨੂੰ ਜਿਹੜਾ ਚੈੱਕ ਕੀਤਾ ਗਿਆ ਤੇ ਉਹਦੀ ਜਿਹੜੀ ਇਨੋਵਾ ਕ੍ਰਿਸਟਾ ਗੱਡੀ ਸੀ ਉਹਦੇ ਵਿੱਚੋਂ ਹੀ ਜਿਹੜੀ ਇੱਕ ਕਿਲੋ ਜਿਹੜੀ ਸਸਪੈਕਟਡ ਹੈਰੋਇਨ ਹੈ ਉਹ ਰਿਕਵਰ ਕੀਤੀ ਗਈ ਹੈ। ਉਹਦੇ ਨਾਲ ਤਕਰੀਬਨ ਨੱਬੇ ਹਜ਼ਾਰ ਰੁਪਏ ਜਿਹੜਾ ਡਰੱਗ ਮਨੀ ਵੀ ਰਿਕਵਰ ਹੋਇਆ।
ਲਿਆ ਕਿੱਥੋਂ ਰਿਹਾ ਸੀ?
ਇਹ ਜਿਹੜਾ ਰਿਕਵਰੀ ਕਰਕੇ ਇਮੀਡੀਏਟਲੀ ਜਿਹੜਾ ਮੁਕੱਦਮਾ ਨੰਬਰ ਦੋ ਅੰਡਰ ਧਾਰਾ ਜਿਹੜੀ ਇੱਕੀ ਸੀ ਐਨਡੀਪੀਐਸ ਐਕਟ ਥਾਣਾ ਢਿਲਵਾਂ ਜਿਹੜਾ ਮੁਕੱਦਮਾ ਰਜਿਸਟਰ ਕੀਤਾ ਗਿਆ ਹੈਗਾ। ਇਹ ਜਿਹੜੀ ਹੈਰੋਇਨ ਹੈਗੀ ਹੈ ਅੰਮ੍ਰਿਤਸਰ ਸਾਈਡ ਤੋਂ ਉਹ ਲੈ ਕੇ ਆ ਰਿਹਾ ਸੀ ਤੇ ਕਿਉਂਕਿ ਅੱਜ ਹੀ ਇਹਦੀ ਜਿਹੜੀ ਅਰੈਸਟ ਹੋਈ ਹੈਗੀ ਹੈ, ਇਹਦੇ ਉੱਤੇ ਜਿਹੜਾ ਫਾਰਵਰਡ ਤੇ ਬੈਕਵਰਡ ਲਿੰਕੇਜਸ ਤੇ ਜਿਹੜਾ ਡੂੰਘਾਈ ਨਾਲ ਜਿਹੜਾ ਕੰਮ ਕੀਤਾ ਜਾ ਰਿਹਾ।
ਇਹ ਡਰਾਈਵਿੰਗ ਦੀ ਆੜ ਦੇ ਵਿੱਚ ਕਰਦਾ ਸੀਗਾ, ਕਿਉਂਕਿ ਜਿੱਦਾਂ ਨੰਬਰ।
ਕੋਈ ਕ੍ਰਿਮੀਨਲ?
ਬਿਲਕੁਲ, ਇਹ ਜਿਹੜਾ ਦੋਸ਼ੀ ਹੈਗਾ ਹੈ ਅਨਮੋਲਪ੍ਰੀਤ ਸਿੰਘ ਪੁੱਤਰ ਲੇਟ ਮਹਿੰਦਰ ਸਿੰਘ ਵਾਸੀ ਮੇਨ ਬਾਜ਼ਾਰ ਜਮਸ਼ੇਰ ਥਾਣਾ ਸਦਰ ਜਲੰਧਰ ਤੇ ਤਕਰੀਬਨ ਸਤਾਈ ਸਾਲ ਉਮਰ ਹੈ ਤੇ ਇਹ ਟੈਕਸੀ ਡਰਾਈਵਰ ਦਾ ਕੰਮ ਕਰਦਾ ਸੀਗਾ। ਇਹਦੇ ਉੱਤੇ ਪਹਿਲਾਂ ਵੀ ਇੱਕ ਮੁਕੱਦਮਾ ਜਿਹੜਾ ਸਨੈਚਿੰਗ ਦਾ ਦਰਜ ਹੈਗਾ ਥਾਣਾ ਨੰਬਰ ਛੇ ਜਲੰਧਰ ਦੇ ਵਿੱਚ ਤੇ ਅੰਮ੍ਰਿਤਸਰ ਸਾਈਡ ਤੋਂ ਇਹ ਲੈ ਕੇ ਜਾ ਰਿਹਾ ਸੀ। ਹੁਣ ਫਾਰਵਰਡ ਤੇ ਬੈਕਵਰਡ ਲਿੰਕੇਜ ਤੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।
ਸਰ, ਕਦੋਂ ਦਾ ਕਰ ਰਹੇ ਕੰਮ ਇਹ?
ਅ, ਇਹ ਅਸੀਂ ਡਿਟੇਲ 'ਚ ਤੁਹਾਨੂੰ ਇਨਵੈਸਟੀਗੇਸ਼ਨ ਨਾਲ ਦੱਸਾਂਗੇ।
ਇਹ ਵੀ ਨਹੀਂ ਪਤਾ ਕਿ ਪਹੁੰਚਾਣੀ ਕਿੱਥੇ ਸੀਗੀ ਇੰਨੀ ਹਜੇ ਉਹ?
ਨਹੀਂ, ਇਸ ਸਟੇਜ ਤੇ ਨਹੀਂ।
ਠੀਕ ਹੈ ਜੀ, ਡਨ।
ਸ਼ਹੀਦ ਭਗਤ ਸਿੰਘ ਨਗਰ ਪੁਲਿਸ ਵੱਲੋਂ ਗੁੰਮ ਹੋਏ ਇੱਕ ਸੌ ਇੱਕ ਮੋਬਾਈਲ ਫੋਨ ਤਕਨੀਕੀ ਸਹਾਇਤਾ ਨਾਲ ਲੱਭ ਕੇ ਉਹਨਾਂ ਦੇ ਮਾਲਕਾਂ ਦੇ ਹਵਾਲੇ ਕੀਤੇ। ਡਾਕਟਰ ਮਹਿਤਾਬ ਸਿੰਘ ਆਈਪੀਐਸ, ਸੀਨੀਅਰ ਕਪਤਾਨ ਪੁਲਿਸ ਸ਼ਹੀਦ ਭਗਤ ਸਿੰਘ ਨਗਰ ਵੱਲੋਂ ਪਬਲਿਕ ਨੂੰ ਆਪਣੇ ਗੁੰਮ ਹੋਏ ਮੋਬਾਈਲ ਫੋਨ ਸੰਬੰਧੀ C E I R, Central Equipment Identity Register patrol portal ਤੇ ਸ਼ਿਕਾਇਤ ਰਜਿਸਟਰ ਕਰਵਾਉਣ ਦੀ appeal. Doctor Mehtab Singh, SSP doctor Mehtab Singh ਵੱਲੋਂ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਗੁੰਮ ਹੋਏ ਮੋਬਾਈਲ ਫੋਨਾਂ ਨੂੰ ਟਰੇਸ ਕਰਨ ਲਈ ਲਗਾਤਾਰ ਯਤਨ ਕੀਤੇ ਜਾਂਦੇ ਹਨ ਤੇ ਟਰੇਸ ਕਰਕੇ ਅਸਲ ਮਾਲਕਾਂ ਦੇ ਹਵਾਲੇ ਕੀਤੇ ਜਾਂਦੇ ਹਨ।
ਨਵਾਂਸ਼ਹਿਰ ਪੁਲਿਸ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਜੀ, ਮੇਰਾ ਫੋਨ ਲੱਭ ਕੇ ਦਿੱਤਾ। ਟਾਈਮ ਭਾਵੇਂ ਲੱਗ ਗਿਆ, ਪਰ ਗੁਆਚਾ ਸੀਗਾ। ਜਿਸ ਤਹਿਸੀਲਦਾਰ ਸਾਹਿਬ ਦਾ ਰੈਜ਼ੀਡੈਂਸ ਹੈ, ਉਹਦੇ ਲਾਗੇ ਗੁਆਚਾ ਸੀਗਾ ਜੀ। ਉਸੇ ਵੇਲੇ ਮੈਂ ਇਹਨਾਂ ਕੋਲ ਆਇਆ, ਮੈਂ ਸਾਂਝ ਅਹ, ਕੇਂਦਰ ਦੇ ਵਿੱਚ ਅਹ, ਦਰਜ ਕਰਤਾ ਤੇ ਇਹ ਏਅਰਟੈਲ ਨੂੰ ਦੱਸ ਦਿੱਤਾ, ਉਹਨਾਂ ਨੇ ਉਹ ਬਲੌਕ ਕਰਤਾ ਨੰਬਰ। ਤੇ ਹੁਣ ਮੈਨੂੰ ਕੱਲ ਫੋਨ ਇਹਨਾਂ ਦਾ ਗਿਆ ਐਸਪੀ ਆਫਿਸ ਦੇ ਵਿੱਚੋਂ ਵੀ ਤੁਹਾਡਾ ਫੋਨ ਲੱਭ ਗਿਆ, ਤੇ ਬਹੁਤ ਖੁਸ਼ੀ ਹੋਈ ਸਰ। ਜਿੰਨੀ ਗੁਆਚਿਆਂ ਦੁੱਖ ਹੋਇਆ ਸੀ ਨਾ, ਉਦੋਂ ਜ਼ਿਆਦਾ ਖੁਸ਼ੀ ਹੋਈ, ਕਿਉਂਕਿ ਬੱਚਿਆਂ ਦੇ ਨੰਬਰ ਸੀ ਬਾਹਰ ਗਏ ਹੋਏ, ਪੁਰਾਣੇ ਨੰਬਰ ਸੀ, ਬੈਂਕ ਦੇ ਅਕਾਊਂਟ ਵਗੈਰਾ ਵੀ ਸੀਗੇ। ਮਤਲਬ ਮੈਂ ਇਹਨੂੰ ਐਜ ਏ ਪਾਸਬੁੱਕ ਯੂਜ਼ ਕਰਦਾ ਸੀਗਾ। ਇਸ ਕਰਕੇ ਬਹੁਤ ਖੁਸ਼ੀ ਹੋਈ ਸਰ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਨਵਾਂ ਸ਼ਹਿਰ ਪੁਲਿਸ ਦਾ, ਜਿਨ੍ਹਾਂ ਨੇ ਜੱਦੋ ਜਹਿਦ ਬਾਅਦ ਮੇਰਾ ਮੋਬਾਈਲ ਲੱਭ ਲਿਆ।
ਕਿੱਥੋਂ ਗੁਆਚਿਆ ਸੀ ਤੇ ਕਿੱਥੋਂ ਮਿਲਿਆ ਜੀ?
ਸਾਡਾ ਫੋਨ ਜਿਹੜਾ ਸੀਗਾ, ਇੱਥੇ ਨਵਾਂ ਸ਼ਹਿਰ 'ਚ ਗੁੰਮ ਹੋਇਆ ਸੀਗਾ ਤੇ ਹੁਣ ਸ਼ਿਮਲੇ ਤੋਂ ਇਹਨਾਂ ਨੇ ਬਰਾਮਦ ਕਰਕੇ ਦਿੱਤਾ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਪੰਜਾਬ ਪੁਲਿਸ ਦਾ, ਕਿਉਂਕਿ ਸਾਨੂੰ ਕਿਸੇ ਤੇ ਡਾਊਟ ਸੀ। ਉਹਨਾਂ ਨੇ ਸਪੈਸ਼ਲੀ ਕਿਹਾ ਸੀ ਕਿ ਪੰਜਾਬ ਪੁਲਿਸ ਸਾਡਾ ਕੁਝ ਨਹੀਂ ਕਰ ਸਕਦੀ, ਸ਼ਿਮਲੇ ਤੋਂ ਫੋਨ ਕਿੱਥੋਂ ਲੈ ਕੇ ਆਣਗੇ? ਤੇ ਇਹਦੇ ਤੇ ਸਾਨੂੰ ਡਾਊਟ ਸੀ, ਪਰ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਇੰਨੀ ਹਾਰਡ ਵਰਕ ਕੀਤਾ, ਮਿਹਨਤ ਕੀਤਾ, ਸਾਨੂੰ ਸਾਡਾ ਫੋਨ ਜਿਹੜਾ ਇਹਨਾਂ ਨੇ ਬਰਾਮਦ ਕਰਕੇ ਦਿੱਤਾ। Thank you.
Phone ਡਿੱਗਿਆ ਕਿੱਥੇ ਸੀ ਤੁਹਾਡਾ ਇਹ?
ਫੋਨ ਸਰ ਕਾਲਜ ਦੇ ਵਿੱਚ ਗਿਰਿਆ ਸੀਗਾ।
ਇੱਕ ਸੌ ਇੱਕ ਮੋਬਾਈਲ ਜਿਹੜੇ ਕੁਝ ਗੁੰਮਸ਼ੁਦਾ ਹੋਏ ਸੀ ਜਾਂ ਚੋਰੀ ਹੋਏ ਸੀ, ਉਹਨਾਂ ਨੂੰ ਉਹਨਾਂ ਦੇ ਓਨਰਸ ਨੂੰ ਅਸੀਂ ਵਾਪਸ ਕਰਨ ਜਾ ਰਹੇ ਹਾਂ। ਇਹ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਜਦੋਂ ਵੀ ਕਿਸੇ ਦਾ ਮੋਬਾਈਲ ਕੋਈ ਚੋਰੀ ਹੁੰਦਾ ਜਾਂ ਕਿਸੇ ਖੋ ਜਾਂਦਾ ਹੈਗਾ, ਉਹ ਸਾਡੇ ਸਾਂਝ ਕੇਂਦਰਾਂ ਦੇ ਵਿੱਚ ਆ ਕੇ ਇੱਕ C E I R portal ਦੇ ਉੱਤੇ ਉਹਨੂੰ ਰਜਿਸਟਰ ਕਰਵਾ ਸਕਦੇ ਨੇ। ਉਸ ਤੋਂ ਬਾਅਦ ਜਦੋਂ ਕਦੇ ਵੀ ਉਹ ਮੋਬਾਈਲ ਦੇ ਵਿੱਚ ਕੋਈ ਨਵਾਂ ਸਿੰਮ ਪਾਉਂਦਾ ਜਾਂ ਉਹ ਕਿਤੇ ਵੀ ਔਨ ਹੁੰਦਾ, ਤਾਂ ਉਹਦੀ ਇਨਫੋਰਮੇਸ਼ਨ ਜਿਹੜੀ ਹੈਗੀ ਹੈ, ਉਹ ਉਸ ਪੋਰਟਲ ਤੇ ਆ ਜਾਂਦੀ ਹੈ। ਤਾਂ ਇਸ ਦੇ ਨਾਲ ਜਿਹੜਾ ਹੈਗਾ ਅ, ਉਹਨਾਂ ਦਾ ਜਿਹੜਾ ਫੋਨ ਹੈ, ਉਹ ਵੀ ਉਹਨਾਂ ਨੂੰ ਰਿਟਰਨ ਹੋ ਜਾਂਦਾ ਹੈ। ਤੇ ਇਹਦੇ ਵਿੱਚ ਇੱਕ ਹੋਰ ਬੈਨੀਫਿਟ ਹੈਗਾ ਕਿ ਉਹਦੀ ਕੋਈ ਕ੍ਰਿਮੀਨਲ ਲਾਇਬਿਲਿਟੀ ਜਿਹੜੀ ਹੈਗੀ ਹੈ ਓਨਰ ਦੀ ਨਹੀਂ ਬਣਦੀ, ਤਾਂ ਕਿ ਉਹ ਜਿਹੜਾ ਆਪਣਾ ਫੋਨ ਜਿਹੜਾ ਗੁੰਮ ਹੋਇਆ, ਉਹ ਵੀ ਉਹਨੂੰ ਰਜਿਸਟਰ ਕਰਵਾ ਸਕਦਾ ਹੈ। ਤੇ ਜਿਹੜੇ ਅਸੀਂ ਇਹ ਇੱਕ ਸੌ ਇੱਕ ਮੋਬਾਈਲ ਅਸੀਂ ਬਰਾਮਦ ਕੀਤੇ ਹੈਗੇ ਹੈ, ਇਹ ਲਾਸਟ ਤਿੰਨ ਮਹੀਨਿਆਂ ਦੇ ਵਿੱਚ ਬਰਾਮਦ ਕੀਤੇ ਹੈ। ਤੇ ਮੈਂ ਇਹ ਵੀ ਜਿਹੜੇ ਨਵਾਂ ਸ਼ਹਿਰ ਦੇ ਵਾਸੀਆਂ ਨੂੰ ਕਹਿਣਾ ਚਾਹਾਂਗਾ ਕਿ ਜੇ ਕਿਸੇ ਦਾ ਮੋਬਾਈਲ ਕਿਤੇ ਗਵਾਚਦਾ ਹੈਗਾ ਜਾਂ ਚੋਰੀ ਹੁੰਦਾ, ਤਾਂ ਇਹ ਸਾਡੇ ਸਾਂਝ ਕੇਂਦਰਾਂ ਦੇ ਵਿੱਚ ਆ ਕੇ C I R portal ਦੇ ਉੱਤੇ ਇਹਨੂੰ ਜ਼ਰੂਰ ਰਜਿਸਟਰ ਕਰਵਾਓ।
ਮੋਬਾਈਲ ਦਾ ਆਨਰ ਨੇ ਸਭ ਨਵੇਂ।
ਉਹ ਤੋਂ ਬਾਹਰ ਵੱਖਰੇ ਵੱਖਰੇ ਸ਼ਹਿਰ
ਨਹੀਂ, ਇਹ ਵੱਖ ਜਿਹੜੇ ਓਨਰ ਹੈਗੇ ਆ, ਉਹ ਸਿਰਫ ਨਵਾਂ ਸ਼ਹਿਰ ਦੇ ਹੀ ਹੈ। ਜਿੱਥੇ ਕਿਉਂਕਿ ਨਵਾਂ ਸ਼ਹਿਰ ਦੇ ਵਿੱਚ ਕੋਈ ਗੁੰਮ ਹੋਇਆ ਜਾਂ ਕੋਈ ਬਾਹਰੋਂ ਆਇਆ ਹੋਵੇ, ਉਹਦਾ ਨਵਾਂ ਸ਼ਹਿਰ 'ਚ ਮੋਬਾਈਲ ਗੁੰਮ ਹੋਇਆ ਹੋਵੇ, ਉਹ ਵੀ ਉੱਥੇ ਰਜਿਸਟਰ ਕਰਵਾ ਸਕਦਾ।
ਚੋਰੀ ਚੋਰੀ ਦੇ ਕਿੰਨੇ ਮਾਮਲੇ ਦਰਜ ਨੇ? ਚੋਰੀ ਦੇ ਕਿੰਨੇ?
ਇਹ ਜਿਹੜੇ ਹੈਗੇ ਆ, ਗੁੰਮਸ਼ੁਦਾ ਵਾਲੇ ਹੈਗੇ ਆ। ਜਿਹੜਾ ਮਾਮਲਾ ਚੋਰੀ ਦਾ ਹੁੰਦਾ, ਉਹਦੇ ਵਿੱਚ ਵੀ ਅਸੀਂ ਐਫ ਆਈ ਆਰ ਕਰਦੇ ਹਾਂ ਤੇ ਉਹਨੂੰ ਨਾਲ ਪੋਰਟਲ ਤੇ ਰਜਿਸਟਰ ਕਰ ਲੈਂਦੇ ਹਾਂ, ਤਾਂ ਕਿ ਜੇ ਕਿਤੇ ਉਹਨੂੰ ਔਨ ਕਰਦਾ ਕੋਈ, ਉਹਦੀ ਸਾਨੂੰ ਇਨਫੋਰਮੇਸ਼ਨ ਆ ਜਾਵੇ।
ਸਰ, ਕਵਰ ਇੱਕ ਮਤਲਬ ਦੁਕਾਨਦਾਰ ਤੋਂ ਕਵਰ ਹੋਈ ਜਾਂ ਕਿਸੇ ਤੋਂ ਹੋਇਆ ਜਾਂ ਗੁੰਮ ਹੋਇਆ?
ਨਹੀਂ, ਇਹ ਜਿਹੜਾ ਬੰਦਾ ਜਦੋਂ ਕੋਈ ਜਾਂ ਓਨਰ ਜਾਂ ਦੁਕਾਨਦਾਰ ਹੈ, ਜਿਹੜਾ ਵੀ ਇਹਨੂੰ ਔਨ ਕਰੇਗਾ, ਉਹਦੇ ਕੋਲੋਂ ਰਿਕਵਰ ਹੋਏਗਾ। ਜੇ ਦੁਕਾਨਦਾਰ ਨੇ ਔਨ ਕੀਤਾ ਹੈਗਾ ਤਾਂ ਉਹਦੇ ਕੋਲੋਂ, ਜੇ ਉਹਨੇ ਅੱਗੇ ਕਿਸੇ ਨੂੰ ਸੇਲ ਕਰਤਾ, ਤੇ ਜਿਹੜਾ ਵੀ ਔਨ ਕਰੇਗਾ ਉਹਦੇ ਕੋਲੋਂ ਇਹ ਰਿਕਵਰ ਹੋਏਗਾ।
ਸਾਰੇ ਜਿਹਦੇ ਕੋਲ ਕਵਰ ਹੋਇਆ ਤਾਂ ਉਸ ਤੇ ਕੋਈ ਕਾਰਵਾਈ ਹੁੰਦੀ?
ਜੇ ਤਾਂ ਨਹੀਂ, ਜੇ ਤਾਂ ਹੁਣ ਦੇਖੋ ਉਹਨੇ ਰਿਕਵਰ ਕੀਤੀ, ਉਹਨੂੰ ਇਨਫੋਰਮੇਸ਼ਨ ਨਹੀਂ ਸੀਗੀ ਕਿ ਹਾਂ ਚੋਰੀ ਦਾ, ਫਿਰ ਤਾਂ ਕੋਈ ਨਹੀਂ ਬਣਦੀ। ਜਿਹੜਾ ਚੋਰੀ ਦਾ ਹੈਗਾ ਤਾਂ ਬਿਲਕੁਲ ਉਸ ਤੇ ਕਾਰਵਾਈ ਹੋਏਗੀ ਅਕੋਰਡਿੰਗਲੀ। ਹਾਂਜੀ।
ਜਿਹੜੇ ਮੋਬਾਈਲ ਦੇ ਓਨਰ ਨੇ, ਉਹ ਲੈਣੇ ਆਏ ਨੇ?
ਹਾਂਜੀ ਹਾਂ, ਅੱਜ ਅਸੀਂ ਕੁਝ ਓਨਰ ਬੁਲਾਏ ਹੋਏ ਆ, ਕਿਉਂਕਿ ਇੱਕ ਸੌ ਇੱਕ ਮੋਬਾਈਲ ਹੈ, ਕੁਝ ਅਸੀਂ ਬਾਅਦ ਚ ਡਿਸਟ੍ਰੀਬਿਊਟ ਕਰਾਂਗੇ।
ਕਿਹੜੇ ਕਿਹੜੇ ਮਾਰਕਾ ਦੇ ਕੋਈ ਆਈਫੋਨ?
ਇਹਦੇ ਵਿੱਚ ਆਈਫੋਨ ਹੈਗੇ ਆ, ਦੋ ਆਈਫੋਨ ਵੀ ਹੈਗੇ ਆ, ਸੈਮਸੰਗ ਹੈਗੇ ਨੇ, ਓਪੋ ਹੈਗੇ ਨੇ, ਵੱਖ-ਵੱਖ ਕੰਪਨੀਆਂ ਦੇ ਜਿਹੜੇ ਮੋਬਾਈਲ।
ਉਹਨਾਂ ਦੇ ਦੂਸਰੇ ਤੇ ਮਾਮਲਾ ਦਰਜ ਹੋਇਆ?
ਅ, ਨਹੀਂ, ਇਹ ਜਿਹੜੇ ਹੈਗੇ ਆ ਜ਼ਿਆਦਾਤਰ ਗੁੰਮਸ਼ੁਦਾ ਵਾਲੇ ਹੈਗੇ ਆ, ਤਾਂ ਇਹਦੇ 'ਚ ਕੋਈ ਕ੍ਰਿਮੀਨਲ ਕੇਸ ਰਜਿਸਟਰ ਨਹੀਂ ਹੈਗਾ। ਉਹ ਦੂਸਰੇ ਜਿਹੜੇ ਚੋਰੀ ਜਾਂ ਸਨੈਚਿੰਗ ਵਾਲੇ ਹੁੰਦੇ ਆ, ਉਹ ਦੂਸਰੇ ਮੋਬਾਈਲ। ਠੀਕ ਹੈ ਜੀ, ਆਪਾਂ।
ਬੀਤੇ ਦਿਨ ਬਟਾਲਾ ਨੇੜੇ ਕਸਬਾ ਜੈਂਤੀਪੁਰ ਦੇ ਰਹਿਣ ਵਾਲੇ ਸ਼ਰਾਬ ਦੇ ਮਸ਼ਹੂਰ ਕਾਰੋਬਾਰੀ ਰਜਿੰਦਰ ਕੁਮਾਰ ਪੱਪੂ ਦੇ ਘਰ ਗ੍ਰਨੇਡ ਸੁੱਟਿਆ ਗਿਆ ਸੀ। ਹਾਲਾਂਕਿ ਇਸ ਵਿੱਚ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਮਾਲੀ ਨੁਕਸਾਨ ਜ਼ਰੂਰ ਹੋਇਆ। ਜੈਂਤੀਪੁਰ ਗਰੁੱਪ ਸ਼ਰਾਬ ਦਾ ਵੱਡਾ ਕਾਰੋਬਾਰੀ ਹੈ ਤੇ ਮਰਹੂਮ ਪੱਪੂ ਜੈਂਤੀਪੁਰੀਆ ਦਾ ਬੇਟਾ ਐਡਵੋਕੇਟ ਅਮਨਦੀਪ ਜੈਂਤੀਪੁਰਾ ਬਟਾਲਾ ਤੋਂ ਕਾਂਗਰਸ ਦਾ ਲੀਡਰ ਹੈ। ਮੈਂਬਰ ਪਾਰਲੀਮੈਂਟ ਸੁਖਜਿੰਦਰ ਰੰਧਾਵਾ ਦਾ ਖਾਸ ਹੈ ਤੇ ਆਮ ਲੋਕਾਂ ਦੇ ਨਾਲ ਵਿਚਰਦਾ ਵੀ ਹੈ ਤੇ ਪਹਿਲਾਂ ਵੀ ਕਈ ਤਰੀਕੇ ਦੇ ਥ੍ਰੈਟ ਇਹਨਾਂ ਨੂੰ ਆ ਚੁੱਕੇ ਹਨ।
ਦੇਖੋ, ਮੈਂ ਕੱਲ ਸਪੌਟ ਵੀ ਵਿਜ਼ਿਟ ਕੀਤਾ ਸੀਗਾ। ਇਹ ਟੋਟਲ ਹੁਣ ਤੱਕ ਇਸ ਤੋਂ ਪਹਿਲਾਂ ਦਸ ਇਨਸੀਡੈਂਟ ਕਰੀਬ ਹੋਏ ਆ ਜੀ, ਔਰ ਅੱਠ ਦੇ ਕਰੀਬ ਪੰਜਾਬ ਪੁਲਿਸ ਮਿਹਨਤ ਨਾਲ ਉਹਨਾਂ ਮੁਲਜ਼ਮਾਂ ਨੂੰ ਅਸੀਂ ਉਹਨਾਂ ਦੇ ਖਿਲਾਫ ਐਕਸ਼ਨ ਲੈਣ 'ਚ ਕਾਮਯਾਬ ਹੋ ਚੁੱਕੇ ਹਾਂ। ਸਿਰਫ ਦੋ ਹੀ ਸਾਡੇ ਰਹਿ ਗਏ ਟਰੇਸ ਕਰਨ ਵਾਲੇ। ਇੱਕ ਸਾਡੇ ਉਹ ਗੁਮਟਾਲਾ ਚੌਂਕੀ ਦੇ ਵਿੱਚ ਅੰਮ੍ਰਿਤਸਰ 'ਚ ਹੋਇਆ ਔਰ ਇੱਕ ਜਿਹੜਾ ਕੱਲ ਇੱਥੇ ਇਹਨਾਂ ਨੇ ਕੀਤਾ ਆ। ਹੈਪੀ ਪਾਸ਼ੀਆ ਨਾਂ ਦਾ ਇੱਕ ਗੈਂਗਸਟਰ ਸੀਗਾ, ਹੁਣ ਇਹ ਬੀਕੇਆਈ ਨੂੰ ਆਪਣੇ ਆਪ ਨੂੰ ਇਨਵੋਲਵ ਕਹਿੰਦਾ ਜੀ ਮੈਂ ਉਹਨਾਂ ਨਾਲ ਹੋ ਗਿਆ। ਉਹਨੇ ਜ਼ਿੰਮੇਵਾਰੀ ਲਈ ਆ ਔਰ ਬੇਸਿਕਲੀ ਮਕਸਦ ਇਹਨਾਂ ਦਾ ਇਹ ਹੀ ਆ ਕਿ ਇਹ ਐਕਸਟੋਰ ਮਨੀ ਐਕਸਟੋਰਸ਼ਨ ਦਾ ਹੀ ਹੈ ਔਰ ਇਹ ਗਲਤ ਪੋਸਟਾਂ ਪਾ ਕੇ ਜੀ ਵੀ ਅਸੀਂ ਕੌਮ ਲਈ ਕਰਦੇ ਆ, ਇਦਾਂ ਦਾ ਕੋਈ ਇਸ਼ੂ ਨਹੀਂ ਹੈ ਜੀ, ਕਿਉਂਕਿ ਪਹਿਲੋਂ ਵੀ ਪਰਚੇ ਦਰਜ ਆ ਐਕਸਟੋਰਸ਼ਨ ਦੇ। ਇਹ ਕਾਲਾਂ ਕਰਕੇ ਪੈਸੇ ਲੈਂਦੇ ਆ। ਇਹਨਾਂ ਨੇ ਪਹਿਲੋਂ ਰਮਦਾਸ ਏਰੀਆ ਦੇ ਵਿੱਚ ਵੀ ਇੱਕ ਜਿਹਨਾਂ ਨੂੰ ਇਹੀ ਐਕਸਟੋਰਸ਼ਨ ਦੇ ਕਾਲ ਕੀਤੀ ਸੀਗੀ, ਤੇ ਇਹ ਵੀ ਅਸੀਂ ਟਰੇਸ ਕਰ ਲਾਂਗੇ ਜੀ ਔਰ ਬਹੁਤ ਛੇਤੀ ਟਰੇਸ ਕਰ ਲਾਂਗੇ, ਔਰ ਜਿਹੜੇ ਇਹ ਮੁਲਜ਼ਮ ਹੈਗੇ ਆ ਇਹਨਾਂ ਨੂੰ ਜੋ ਕਾਨੂੰਨ ਅਨੁਸਾਰ ਬਣਦੀ ਸਜ਼ਾ ਹੈ ਉਹ ਵੀ ਦਿੱਤੀ ਜਾਊਗੀ।
ਸਰ, ਜਿਹੜਾ ਜੈਂਤੀਪੁਰੀ ਦੇ ਘਰ ਦਾ ਅਟੈਕ।
ਸਰ, ਜਿਸ ਤਰੀਕੇ ਨਾਲ ਦੇਖਿਆ ਗਿਆ ਕਿ ਜਿੰਨੇ ਵੀ ਕੇਸ ਅੱਜ ਤੱਕ ਟਰੇਸ ਹੋਏ ਆ, ਬੇਸ਼ੱਕ ਪੁਲਿਸ ਨੇ ਫੜ ਲਏ, ਐਨਕਾਊਂਟਰ ਵੀ ਹੋ ਗਏ, ਬਹੁਤ ਛੋਟੀ ਉਮਰ ਦੇ ਨੌਜਵਾਨ ਇਹਦੇ ਵਿੱਚ ਆ ਜਾਂਦੇ, ਇਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਹਾਂਜੀ, ਮੈਂ ਪਹਿਲੋਂ ਵੀ ਤੁਹਾਡੇ ਜ਼ਰੀਏ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਇਹ ਆਪ ਬਾਹਰ ਬੈਠੇ ਆ, ਇਹਨਾਂ ਦੀਆਂ ਗੱਲਾਂ ਵਿੱਚ ਨਾ ਆਓ। ਇਹ ਇਹ ਬਾਹਰ ਬੈਠ ਕੇ ਇੱਥੋਂ ਦੇ ਨੌਜਵਾਨ ਬੱਚਿਆਂ ਨੂੰ ਐਕਸਪਲੋਇਟ ਕਰਦੇ ਆ, ਛੋਟੇ ਛੋਟੇ ਲਾਲਚ ਪਿੱਛੇ ਦੇ ਕੇ ਇਹਨਾਂ ਤੋਂ ਵੱਡਾ ਕ੍ਰਾਈਮ ਕਰਾ ਦਿੰਦੇ ਆ। ਅਸੀਂ ਜਿਹਦੇ 'ਚ ਫਿਰ ਚਾਹੁੰਦੇ ਹੋਏ ਵੀ ਇਹਨਾਂ ਦੀ ਮਦਦ ਨਹੀਂ ਕਰ ਸਕਦੇ। ਜਿਹੜੇ ਨੌਜਵਾਨ ਬੱਚੇ ਕਿਤੇ ਕੋਈ ਘੱਟ ਕ੍ਰਾਈਮ ਦੇ ਵਿੱਚ ਜਾਂ ਹਲੇ ਥੋੜ੍ਹਾ ਇਹਨਾਂ ਵੱਲ ਹੀ ਚੱਲੇ ਸੀ, ਸਾਨੂੰ ਪਤਾ ਲੱਗ ਗਿਆ, ਟਰੇਸ ਕਰ ਲਿਆ, ਉਹ ਮਾਨਯੋਗ ਸੀ ਐਮ ਸਾਹਿਬ ਦੀ, ਮਾਨਯੋਗ ਡੀ ਜੀ ਪੀ ਸਾਹਿਬ ਦੀ ਸਾਡੀ ਇਹ ਪਾਲਿਸੀ ਆ ਕਿ ਉਹਨਾਂ ਬੱਚਿਆਂ ਨੂੰ ਘਰਾਂ 'ਚ ਬਿਠਾਇਆ ਜਾਵੇ ਤਾਂ ਕਿ ਉਹ ਗਲਤ ਰਸਤੇ 'ਤੇ ਨਾ ਜਾਣ। ਪਰ ਜਦੋਂ ਕੋਈ ਐਡਾ ਵੱਡਾ ਕ੍ਰਾਈਮ ਹੋ ਜਾਂਦਾ ਆ, ਫਿਰ ਕਾਨੂੰਨ ਨੇ ਆਪਣਾ ਰਸਤਾ ਅਖਤਿਆਰ ਕਰਨਾ ਆ ਅਤੇ ਕਾਨੂੰਨ ਅਨੁਸਾਰ ਫਿਰ ਕਾਰਵਾਈ ਹੁੰਦੀ ਆ। ਸੋ ਮੈਂ ਦੁਬਾਰਾ ਅਪੀਲ ਕਰਦਾ ਹਾਂ ਨੌਜਵਾਨ ਬੱਚਿਆਂ ਨੂੰ ਕਿ ਇਹ ਸ਼ਰਾਰਤੀ ਅਨਸਰਾਂ ਦੇ ਕੇਹ 'ਚ ਆ ਕੇ ਇਹ ਪੈਸੇ ਦੇ ਲਾਲਚ ਪਿੱਛੇ ਕਰਦੇ ਸਾਰਾ ਕੁਝ, ਅਤੇ ਇਹਨਾਂ ਦੇ ਪਿੱਛੇ ਨਾ ਲੱਗੋ ਔਰ ਆਪਦਾ ਜਿਹੜਾ ਭਵਿੱਖ ਆ, ਆਪਣੇ ਮਾਤਾ ਪਿਤਾ ਦਾ ਭਵਿੱਖ, ਆਪਣੇ ਪੰਜਾਬ ਦਾ ਭਵਿੱਖ, ਅਸੀਂ ਸਾਰੇ ਇਹਨੂੰ ਬਚਾਈਏ।
ਸਰ, ਕਿੰਨੀ ਕੁ ਥ੍ਰੈਟ ਸੀ ਇਹ ਜਿਹੜੇ ਜੈਂਤੀਪੁਰ ਪਰਿਵਾਰ ਤੇ ਹੋਇਆ? ਪਹਿਲਾਂ ਥ੍ਰੈਟਸ ਵੀ ਹੈਗੀਆਂ ਸੀ?
ਹਾਂਜੀ, ਪਹਿਲੋਂ ਵੀ ਇਹਨਾਂ ਨੂੰ ਕਾਲ ਆਈ ਸੀਗੀ ਜੀ, ਅਸੀਂ ਸਿਕਿਉਰਿਟੀ ਵਗੈਰਾ ਦਿੱਤੀ ਹੋਈ ਸੀਗੀ ਇਹਨਾਂ ਨੂੰ, ਸਾਰਾ ਕੁਝ ਸੀਗਾ ਜੀ।
ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਐਕਸਟੋਰਸ਼ਨ ਕਾਰਨ ਹੈ, ਪੁਲਿਸ ਚੌਂਕੀਆਂ ਤੇ ਹਮਲੇ ਨੂੰ ਫਿਰ ਕੀ ਕਾਰਨ ਹੈ?
ਦੇਖੋ ਜੀ, ਇਹ ਇਹ ਸਾਰੀਆਂ ਚੀਜ਼ਾਂ ਜਿਹੜਾ ਪੁਲਿਸ ਚੌਂਕੀਆਂ 'ਚ ਵੀ ਹੈ ਕੀ ਹੈ, ਇਹਦੇ 'ਚ ਜਿਹੜੇ ਬੰਦੇ ਅਸੀਂ ਫੜੇ ਗਏ ਆ, ਕਿਉਂਕਿ ਸਾਰੇ ਕੇਸਾਂ ਦੀ ਹਲੇ ਇਨਵੈਸਟੀਗੇਸ਼ਨ ਚੱਲਦੀ ਪਈ ਆ। ਤੁਹਾਨੂੰ ਮੈਂ ਇਹਦਾ ਜਦੋਂ ਇੱਕ ਚਲਾਨ ਕੰਪਲੀਟ ਹੋ ਜਾਊਗਾ, ਇਨਵੈਸਟੀਗੇਸ਼ਨ ਕੰਪਲੀਟ ਹੋ ਜਾਊਗੀ, ਅਸੀਂ ਉਦੋਂ ਵੀ ਤੁਹਾਨੂੰ ਇਹ ਸਾਰੇ ਚੀਜ਼ਾਂ ਸਾਹਮਣੇ ਕਲੀਅਰ ਕਰ ਦਾਂਗੇ।
ਸਰ, ਫਸਟ
ਕੱਲ ਵਿਜ਼ਿਟ ਕੀਤਾ ਹੈ।
ਸਰ, ਇਹ ਜਿਹੜਾ ਜੰਤੀਪੁਰੀ ਦੇ ਘਰ ਬਲਾਸਟ ਸੀਗਾ ਜਿਹੜਾ ਕੀਤਾ ਗਿਆ ਜਾਂ ਕੀ ਕੁਝ ਸੀਗਾ ਜੀ?
ਇਨਫੋਰਮੇਸ਼ਨ ਤੇ
ਹਾਂ, ਇਹ ਕਿਸ ਚੀਜ਼ ਦਾ ਇਹ ਚੀਜ਼ ਹੋਈ ਆ, ਅਸੀਂ ਉਹ ਸਾਰਾ ਅਸੀਂ ਕੱਢ ਰਹੇ ਹਾਂ, ਬਟ ਅਸੀਂ ਉਹਦਾ F I R explosive act ਦੇ ਵਿੱਚ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ।
ਅੱਛਾ।
ਸਰ, ਉਹਦਾ ਨੁਕਸਾਨ ਤੁਸੀਂ ਆਪ ਵਿਜ਼ਿਟ ਕੀਤਾ ਹੈ, ਉੱਥੇ ਕਿੰਨਾ
ਆਪਸ ਵਿੱਚ
ਹਾਂ, ਨਹੀਂ, ਬਚਾਅ ਹੋ ਗਿਆ ਜੀ, ਲੱਕਲੀ ਕੋਈ ਨੁਕਸਾਨ ਨਹੀਂ ਹੋਇਆ ਜੀ ਉੱਥੇ।
ਕੁ ਸਰ?
ਸਰ, ਜ਼ਿੰਮੇਵਾਰੀ ਕਿਹਦੀ ਹੈ? ਪਾਸ਼ੀਆਂ ਲਈ ਇਹਦੀ?
ਹਾਂਜੀ, ਹੈਪੀ ਪਾਸ਼ਨ।
ਸਾਂਢੂ ਵੱਲੋਂ ਸਾਲੀ ਨੂੰ ਵਰਗਲਾ ਕੇ ਲਿਜਾਣ ਤੋਂ ਨਾਮੋਸ਼ੀ ਵਿੱਚ ਆਏ ਪਤੀ ਨੇ ਜ਼ਹਿਰੀਲੀ ਚੀਜ਼ ਨਿਗਲ ਕੇ ਆਤਮ ਹੱਤਿਆ ਕਰ ਲਈ। ਸੁਰਿੰਦਰ ਸਿੰਘ ਵਾਸੀ ਪਿੰਡ ਬਸੀ ਭਲਾਰਪੁਰ ਨੇ ਆਤਮ ਹੱਤਿਆ ਤੋਂ ਪਹਿਲਾਂ ਵੀਡੀਓ ਬਣਾ ਕੇ ਆਪਣੀ ਮੌਤ ਦੀ ਵਜ੍ਹਾ ਵੀ ਜੱਗ ਜ਼ਾਹਿਰ ਕੀਤੀ। ਵੀਡੀਓ ਵਿੱਚ ਉਸਨੇ ਆਪਣੀ ਮੌਤ ਦਾ ਕਾਰਨ ਆਪਣੇ ਪੁਲਿਸ ਕਰਮਚਾਰੀ ਸਾਂਢੂ, ਪਤਨੀ ਅਤੇ ਉਸ ਦੀ ਸ਼ਿਕਾਇਤ ਤੇ ਕਾਰਵਾਈ ਨਾ ਕਰਨ ਵਾਲੇ ਪੁਲਿਸ ਅਧਿਕਾਰੀਆਂ ਨੂੰ ਦੱਸਿਆ ਹੈ। ਮ੍ਰਿਤਕ ਸੁਰਿੰਦਰ ਸਿੰਘ ਦੇ ਭਰਾ ਲਖਵਿੰਦਰ ਸਿੰਘ, ਲੜਕੀ ਦੇ ਭਰਾ ਹਰਪ੍ਰੀਤ ਸਿੰਘ, ਤਾਇਆ ਨੱਥਾ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਵੱਡੀ ਬੇਟੀ ਦੀ ਤਿੰਨ ਚਾਰ ਮਹੀਨੇ ਪਹਿਲਾਂ ਮੌਤ ਹੋ ਗਈ ਸੀ।
ਤੇ ਦੀਦੀ ਹੀ ਮੇਰੇ, ਭੈਣ ਹੀ ਮੇਰੀ, ਤੇ ਜਿਹੜੇ ਡੈਥ ਹੋਈ ਹੈ ਮੇਰੇ ਭਾਈ ਆਈ ਸਭ ਤੋਂ ਛੋਟੇ ਸੀ ਤੇ ਜੀ। ਸਾਨੂੰ ਡੇਢ ਦੋ ਮਹੀਨੇ ਤੋਂ ਧਮਕੀਆਂ ਦੇ ਰਿਹਾ ਕਿ ਮੈਂ ਉਹਨੂੰ ਛੱਡਣਾ ਨਹੀਂ, ਮੈਂ ਮਾਰ ਦੇਣਾ ਉਹਨੂੰ।
ਇਹਨੇ ਜੀ ਇਹੀ ਕੰਮ ਕੀਤਾ ਜੀ। ਇਹਦੇ ਤੋਂ ਦੁਖੀ ਹੋ ਕੇ ਜੀ ਮੇਰੇ ਭਾਜੀ ਨੇ ਆਤਮ ਹੱਤਿਆ ਕਰ ਲਈ ਜੀ। ਇਹ ਬਹੁਤ ਹੀ ਗੰਦਾ ਬੰਦਾ ਜੇ, ਕਮੀਨਾ ਵਾ ਇਹ। ਇਹਨੇ ਮੇਰੀ ਭੈਣ ਦੀ ਛੇ ਸੱਤ ਮਹੀਨੇ ਹੋ ਗਏ, ਪਹਿਲੀ ਭੈਣ ਵੀ, ਸਾਨੂੰ ਇਹ ਵੀ ਸ਼ੱਕ ਆ ਕਿ ਇਹਨੇ ਪਹਿਲੀ ਭੈਣ ਦਾ ਵੀ ਇਹਨੇ ਇਹਨੇ ਹੀ ਮਾਰਿਆ ਵਾ ਉਹਨੂੰ। ਪੰਜਾਬ ਪੁਲਿਸ ਜੀ ਆ ਜੀ, ਇਹਦਾ ਹੀ ਮਾਣ ਕਰਦਾ ਵਾ ਕਿ ਮੈਨੂੰ ਇਹਨਾਂ ਕੁਛ ਨਹੀਂ ਕਰਨਾ, ਮੈਂ ਪੁਲਿਸ ਵਿੱਚ ਆ, ਮੇਰਾ ਕੁਛ ਨਹੀਂ ਵਿਗਾੜ ਸਕਦੇ। ਇੱਕ ਬੇਟਾ ਸੀਗਾ ਨੌਂ ਸਾਲ ਦਾ ਜੀ। ਸਾਡੀ ਭੈਣ ਦੀ ਸੱਤ ਤਰੀਕ ਤੋਂ ਗਾਇਬ ਸੀਗੀ। ਅਸੀਂ ਬੜੀ ਭਾਲ ਕੀਤੀ ਜੀ ਇਹਦੇ ਕੋਲ। ਜਦੋਂ ਮੇਰੇ ਭਾਜੀ ਗਏ ਇਹਦੇ ਘਰੇ, ਉੱਥੇ ਜਾ ਕੇ ਫਿਰ ਇਹਨਾਂ ਨੇ ਦੱਸਿਆ ਕਿ ਤੁਹਾਡੀ ਤਾਂ ਕੁੜੀ ਜੋ ਵੀ ਇਹਨਾਂ ਨੇ ਇਹਨਾਂ ਨੇ ਹੀ ਕੀਤਾ ਵਾ ਜੀ, ਉਹਨੂੰ ਇੱਥੋਂ ਚੱਕਿਆ, ਝੂਠੀ ਦਰਖਾਸਤ ਦਿੱਤੀ ਆ ਮੇਰੇ ਭਾਜੀ ਦੇ ਖਿਲਾਫ ਇਹਨਾਂ ਨੇ, ਮਰ ਮਰਨ ਜਿਹੜਾ ਕਿ ਮੈਨੂੰ ਮਾਰਦਾ ਕੁੱਟਦਾ ਵਾ। ਮੰਗ ਇਹ ਕਰਦੇ ਆ ਕਿ ਉਹਨਾਂ ਜਿ- ਜਿੰਨਾ ਜਿਹੜੇ ਜਿਹੜੇ ਦੋਸ਼ੀ ਆ, ਉਹਨਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ।
ਦੋ ਦੋ ਕਤਲ ਕੀਤੇ ਆ।
ਹਾਂਜੀ, ਦੋ ਕਤਲ ਕੀਤੇ। ਪਹਿਲੀ ਭੈਣ ਦਾ ਵੀ ਇਹਨੇ ਕਤਲ ਕੀਤਾ ਤੇ ਜਿਹੜਾ ਹੁਣ ਮੇਰਾ ਇਹ ਭਾਈਆ ਮਰਿਆ ਵਾ, ਇਹਦਾ ਵੀ ਇਹਨੇ ਹੀ ਕਤਲ ਆ। ਇਹ ਤੇ ਇਹ ਤੇ ਇਹ ਤੇ ਕਾਰਵਾਈ ਕੀਤੀ ਜਾਏ ਜੀ ਦੋਵਾਂ ਕਤਲਾਂ ਦੀ।
ਘਟਨਾ ਹੋਈ ਹੈ, ਇਹਨੇ ਬਹੁਤ ਮਾੜਾ ਕੀਤਾ, ਜੋ ਜੋ ਕੁਝ ਵੀ ਕੀਤਾ, ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ। ਉਹਨੇ ਦੋਵੇਂ ਘਰ ਯਾਰ ਤੇ ਸਮਝੋ ਤਿੰਨ ਹੀ ਚਾਰ ਤੇ। ਹਾਂਜੀ।
ਸਰ, ਮੁੰਡੇ ਦਾ ਨਾਮ, ਬ੍ਰਦਰ ਆ ਮੇਰਾ ਛੋਟਾ, ਉਹਦਾ ਨਾਮ ਸੁਰਿੰਦਰ ਸਿੰਘ son of Shingara Singh. ਹਾਂਜੀ, ਉਹਨਾਂ ਦੀ ਵਾਈਫ ਨੂੰ ਉਹਨਾਂ ਦਾ ਸਾਂਢੂ ਤਰਨਜੀਤ ਸਿੰਘ, ਜੋ ਪੁਲਿਸ ਮੁਲਾਜ਼ਮ ਹੈ, ਉਹ ਸੱਤ ਤਰੀਕ ਨੂੰ ਭਜਾ ਕੇ ਲੈ ਗਿਆ ਜੀ। ਜੀ ਹਾਂਜੀ, ਪਤਾ ਲੱਗਾ ਉਹਨਾਂ ਦਾ ਸਾਰੇ, ਕਿਉਂਕਿ ਉਹ ਕਹਿੰਦੇ ਮੈਂ ਵਿਆਹ ਕਰਾਉਣਾ ਚਾਹੁੰਦਾ। ਫਿਰ ਉਹਨੇ ਝੂਠੀ ਐਫ ਆਈ ਆਰ ਦਰਜ ਕਰਵਾਈ ਆ, ਉਹ- ਉਹਦੇ ਨਾਂ ਤੇ ਦਰਜ ਕਰਵਾਈ ਹੈ, ਨਾਲ ਉਹਦਾ ਮੈਡੀਕਲ ਕਰਵਾਇਆ। ਉਹਦੇ ਤੇ ਇਲਜ਼ਾਮ ਲਾਇਆ ਕਿ ਤੈਨੂੰ ਮਾਰ ਕੁੱਟ ਕੇ ਸੁੱਟ ਗਿਆ ਬਰੇਰੀ ਅੱਡੇ 'ਚ। ਹਾਂਜੀ, ਉਹਦੇ ਤੋਂ ਤੰਗ ਪਰੇਸ਼ਾਨ ਆ ਕੇ ਨਾ ਉਹਨੇ ਫਿਰ ਇਹ ਸੁਸਾਈਡ ਕੀਤਾ ਜੀ। ਉਹਦੀ ਨਾ ਕੋਈ ਉਹਦੀ ਸੁਣਵਾਈ ਹੋਈ ਹੈ ਕਿ ਉਹ ਥਾਣੇ 'ਚ ਥਾਣੇ 'ਚ ਉਹਨੇ ਐਪਲੀਕੇਸ਼ਨ ਦਿੱਤੀ ਹੈਗੀ ਹੈ ਜੀ, ਦੀਨਾ ਨਗਰ ਥਾਣੇ 'ਚ। ਹਾਂਜੀ, ਉੱਥੇ ਵੀ ਕੋਈ ਸੁਣਵਾਈ ਨਹੀਂ ਹੋਈ। ਪਠਾਨਕੋਟ ਲਗਭਗ ਕਰਦੇ ਆ ਜੀ, ਪਠਾਨਕੋਟ ਜੀ ਆਰ ਪੀ 'ਚ ਹੈ ਜੀ, ਜੀ ਆਰ ਪੀ 'ਚ ਨਾ ਪੁਲਿਸ ਜੀ ਆਰ ਪੀ 'ਚ। ਹਾਂਜੀ, ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਹਾਂ ਜੀ, ਉਹਨਾਂ ਦੋਸ਼ੀਆਂ ਨੂੰ ਵੱਧ ਤੋਂ ਵੱਧ ਜੋ ਵੀ ਉਹਨਾਂ ਨੂੰ ਫੜ ਕੇ ਸਜ਼ਾ ਦਿੱਤੀ ਜਾਵੇ।
ਮੈਂ ਸੁਰਿੰਦਰ ਸਿੰਘ, ਮੈਂ ਤੇ ਮੇਰੀ ਵਾਈਫ ਸੱਤ ਤਰੀਕ ਨੂੰ ਮੋਖੇ ਜਾ ਰਹੇ ਸੀ। ਗਏ ਆ ਤਾਂ ਮੈਂ ਵਾਈਫ ਨੂੰ ਕਿਹਾ ਮੈਂ ਤੈਨੂੰ ਮੋਖੇ ਪਿੰਡ ਛੱਡ ਆਉਂਦਾ ਆਪਣੇ ਸਹੁਰੇ, ਪਰ ਉਹਨੇ ਕਿਹਾ ਮੈਂ ਆਪਣੇ ਸਾਲੇ ਨੂੰ ਫੋਨ ਕਰਤਾ ਗੱਡੀ ਵਿੱਚ ਬਹਿ ਕੇ ਮੋਖੇ ਜਾ ਕੇ ਤੇ ਉਹਨੇ ਆ ਜਾਣਾ ਲੈਣ ਮੈਨੂੰ। ਮੇਰਾ ਮੈਂ ਘਰੋਂ ਇੱਦਾਂ ਬਣਿਆ ਤਣਿਆ ਗਿਆ ਸੀ ਤੇ ਮੈਂ ਉੱਥੋਂ ਵਾਪਸ ਅਹ, ਜਦੋਂ ਦੂਜੀ ਸਾਈਡ, ਮੈਂ ਚਲੋ ਜਦੋਂ ਅੱਜ ਕਾ ਮੈਨੂੰ ਮੈਂ ਦੂਜੀ ਸਾਈਡ ਜਾ ਕੇ ਖੜੋਣਾ ਤੇ ਤੂੰ ਮੈਨੂੰ ਫੋਨ ਕਰ ਦੇ, ਪਰ ਛੇਤੀ ਮੇਰੀ ਵਾਈਫ ਨੇ ਫੋਨ ਕਰ ਦਿੱਤਾ। ਮੈਂ ਜਦੋਂ ਪਰਲੀ ਸਾਈਡ ਗਿਆ, ਉਹਨੂੰ ਫੋਨ ਕਰਤਾ ਕਿ ਮੈਂ ਮੈਂ ਅਹ, ਆਟੋ ਵਿੱਚ ਬਹਿ ਕੇ ਤੇ ਮੋਖੇ ਪਿੰਡ ਜਾ ਰਹੀ ਹਾਂ। ਤੇ ਮੈਂ ਫਿਰ ਮੈਂ ਪੁੱਛਿਆ ਵੀ ਕਿੰਨੀਆਂ ਸਵਾਰੀਆਂ ਨੇ? ਕਹਿੰਦੀ ਸਵਾਰੀਆਂ ਦੀ ਹੈ ਨੇ, ਪਿੰਡ ਮੋਖੇ ਜਾ ਰਹੀ ਹਾਂ। ਮ- ਉਹ ਪਿੰਡ ਮੋਖੇ ਨਹੀਂ ਪੁੱਜੀ। ਮੁੜ ਕੇ ਅਸੀਂ ਉਹਨੂੰ ਦੀ ਬੋਲ ਪਾ ਭਾਲ ਕੀਤੀ, ਨਹੀਂ ਪੁੱਜੀ। ਮੈਂ ਮੋਖੇ ਵੀ ਫੋਨ ਕੀਤਾ, ਸਾਰੇ ਕੀਤਾ। ਉਹ ਬਾਅਦ ਵਿੱਚ ਮੈਟਰ ਇਹ ਆ ਕਿ ਮੇਰਾ ਤਰਨਜੀਤ ਸੰਧੂ ਹੈ ਜਿਹੜਾ, ਉਹ ਮੈਂ ਰਿਪੋਰਟ ਦਿੱਤੀ ਹੋਈ ਆ। ਤਰਨਜੀਤ ਸੰਧੂ ਦੇ ਘਰ ਵੀ ਅਸੀਂ ਗਏ ਆ ਸੱਤ ਤਰੀਕ ਨੂੰ, ਅੱਠ ਤਰੀਕ ਨੂੰ ਵੀ ਗਏ ਆ, ਪਰ ਉਹ ਉੱਥੇ ਨਹੀਂ ਮਿਲੀ। ਉਹਨਾਂ ਕਿਹਾ ਕਿ ਇੱਥੇ ਨਹੀਂ ਆਈ। ਫਿਰ ਅਸੀਂ ਮੇਰਾ ਸਾਂਢੂ ਹੈ ਜਿਹੜਾ, ਉਹਦਾ ਹੱਥ ਹੈ ਇਸੇ ਸਾਰੇ ਮੈਟਰ ਦੇ ਮਗਰ। ਅਸੀਂ ਰਿਪੋਰਟ ਵੀ ਦਿੱਤੀ ਹੋਈ ਹੈ। ਮੈਂ ਫਿਰ ਦੀਨਾ ਨਗਰ ਏ ਐਸ ਦਾ ਆਪਣਾ ਐਸਐਚਓ ਦੀਨਾ ਦੀਨਾ ਨਗਰ ਤੇ ਆਪਣਾ ਉਹ ਇੱਕ ਬਰਿਆਰਾਂ ਵਾਲਾ ਮੁਨਸ਼ੀ ਇੰਚਾਰਜ, ਇਹਨਾਂ ਮੇਰੀ ਕੋਈ ਸੁਣਵਾਈ ਨਹੀਂ ਕੀਤੀ। ਇਹ ਮੇਰੇ ਕੈ- ਮ- ਦੀ ਮੈਂ ਕੇਸ ਦੀ ਬਰੀਕੀ ਨਾਲ ਛਾਣਬੀਣ ਕੀਤੀ ਜਾਏ। ਇਹਨਾਂ ਤੋਂ ਦੁਖੀ ਹੋ ਕੇ ਮੈਂ ਸਰਵਾਸ ਖਾਧੀ ਹੋਈ ਹੈ।
ਹੁਸ਼ਿਆਰਪੁਰ ਦੇ ਹਲਕਾ ਗੜਸ਼ੰਕਰ ਚ ਕਾਰ ਅਤੇ ਟੈਂਕਰ ਵਿਚਾਲੇ ਹੋਈ ਟੱਕਰ ਵਿੱਚ ਕਾਰ ਵਿੱਚ ਜਾ ਰਹੇ ਇੱਕੋ ਪਰਿਵਾਰ ਦੇ ਤਿੰਨ ਜੀਆਂ ਦੀ ਮੌਤ ਹੋ ਗਈ। ਮਰਨ ਵਾਲਿਆਂ ਵਿੱਚ ਇੱਕ ਸੱਤ ਸਾਲ ਦੀ ਬੱਚੀ ਵੀ ਸ਼ਾਮਿਲ ਹੈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ਾਂ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਅਮਰਜੀਤ ਮੇਰਾ ਨਾਂ ਹੈ, ਅਸੀਂ ਪਟਿਆਲੇ ਤੋਂ ਹਾਂ। ਇਹ ਮੇਰੀ ਨੂੰਹ ਦੀ ਭਰਜਾਈ, ਭਰਾ ਤੇ ਭਤੀਜੀ, ਤਿੰਨੇ ਜਾਣੇ ਸੀ।
ਕਿੱਥੇ ਜਾ ਰਹੇ ਸੀ?
ਅਸੀਂ ਇੱਥੇ ਨਾਗਰਾ ਪੈਲਸ 'ਚ ਵਿਆਹ ਜਾ ਰਹੇ ਸੀ। ਹਾਂਜੀ।
ਕਿੱਥੋਂ ਆਏ ਸੀਗੇ ਜੀ ਤੁਸੀਂ?
ਅਸੀਂ ਪਟਿਆਲੇ ਤੋਂ ਆਏ ਸੀ। ਇਹ ਮ- ਮ- ਇੱਥੇ ਉਹ-
ਕਿੰਨੇ ਜਣੇ ਸੀਗੇ ਗੱਡੀ ਦੇ ਵਿੱਚ ਜੀ?
ਉਹ ਗੱਡੀ 'ਚ ਤਿੰਨ ਜਾਣੇ ਸੀ, ਅਸੀਂ ਦੋਨੇ ਜਾਣੇ ਹਾਂ।
ਤੇ ਤਿੰਨਾਂ ਦੀ ਮੌਤ ਹੋ ਗਈ ਹੈ?
ਹਾਂਜੀ, ਤਿੰਨਾਂ ਦੀ।
ਠੀਕ।
ਕੈਂਟਰ ਦੇ ਨਾਲ ਇੱਕ ਦੂਜਾ ਆਲਟੋ ਕਾਰ ਸੀ, ਇਹਦਾ ਐਕਸੀਡੈਂਟ ਹੋਇਆ, ਜਿਹਦੇ ਵਿੱਚ ਇੱਕ ਬੱਚਾ ਸੱਤ ਸਾਲ ਦਾ ਆ, ਇੱਕ ਲੇਡੀ ਦਾ, ਇੱਕ ਉਹਦਾ ਘਰ ਵਾਲਾ ਆ। ਇਹ ਤਿੰਨਾਂ ਦੀ ਕੈਜੂਅਲਟੀ ਹੋ ਗਈ ਆ ਤੇ ਸਾਨੂੰ ਜਿਉਂ ਵੀ ਇਨਫੋਰਮੇਸ਼ਨ ਮਿਲੀ ਆ, ਉਸੇ ਵੇਲੇ ਆ ਕੇ ਅਸੀਂ ਇਹ ਮੌਕੇ ਤੇ ਆ ਕੇ ਡੈਡ ਬੋਡੀਆਂ ਬਾਹਰ ਕਢਾ ਕੇ ਤੇ ਉਹਨਾਂ ਨੂੰ ਦ- ਦ- ਆਪਣੇ ਸਿਵਲ ਹਸਪਤਾਲ ਭੇਜੀਆਂ। ਅਸੀਂ ਗੜਸ਼ੇ ਕਰਵਾਇਆ ਸੀ, ਦੂਜੇ ਪਾਸੇ ਆ ਰਿਹਾ ਸੀ ਕੈਂਟਰ ਆ ਰਿਹਾ ਸੀ।
ਸਰ, ਕੋਈ ਨਹੀਂ।
ਜਿਹੜੇ ਕਾਰ ਵਾਲੇ ਸੀ, ਇਹ ਇਹ ਬਲਾਚੌਰ ਦੇ ਕੋਲ ਪਿੰਡ ਮਾਣੇਵਾਲ ਦੇ ਆ।
ਇਹ ਕੈਂਟਰ ਸਰ?
ਕੈਂਟਰ ਦਾ ਪਤਾ ਲਾ ਰਹੇ ਆ ਜੀ।
ਬੀਤੀ ਤੇਰਾਂ ਜਨਵਰੀ ਨੂੰ ਲੋਹੜੀ ਵਾਲੇ ਦਿਨ ਸੰਗਰੂਰ ਦੇ ਵਿੱਚੋਂ ਚਾਰ ਬੱਚੇ ਗੁੰਮ ਹੋਏ ਸਨ, ਜਿਸ ਦੀ ਜਾਣਕਾਰੀ ਉਹਨਾਂ ਦੇ ਮਾਪੇ ਨੇ ਦੂਸਰੇ ਦਿਨ ਸਿਟੀ ਵਨ ਥਾਣੇ ਵਿੱਚ ਦਿੱਤੀ ਸੀ। ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਹਰਕਤ ਵਿੱਚ ਆਇਆ ਤੇ ਆਪਣੀਆਂ ਟੀਮਾਂ ਬਣਾ ਕੇ ਗੰਗਾ ਨਗਰ ਤੋਂ ਇਹਨਾਂ ਚਾਰ ਬੱਚਿਆਂ ਨੂੰ ਲੱਭ ਕੇ ਮਾਪੇ ਨੂੰ ਸੌਂਪ ਦਿੱਤਾ ਗਿਆ। ਐਸਪੀ ਨਵਰੀਤ ਸਿੰਘ ਵਿਰਕ ਪੀਬੀਆਈ ਵੱਲੋਂ ਅੱਜ ਪ੍ਰੈਸ ਕਾਨਫਰੰਸ ਕਰਕੇ ਸਾਰੀ ਜਾਣਕਾਰੀ ਦਿੱਤੀ ਗਈ।
लोहड़ी के दिन लापता हुआ था। लोहड़ी मांगते मांगते लापता हुआ था, पता नहीं किधर गंगानगर चला गया था। तो पुलिस वाले ढूंढ करके लाए हैं, ਲੱਭ करके लाए हैं।
ਡਾਂਟਿਆ ਵੀ ਸੀ ਇਹਨਾਂ ਨੂੰ ਪਹਿਲਾਂ ਬੱਚਿਆਂ ਤੋਂ ਕੋਈ ਪਤੰਗ ਪਤੰਗ ਵਾਸਤੇ ਤੁਹਾਡੇ ਵੱਲੋਂ?
नहीं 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 नहीं।
ਨਹੀਂ?
नहीं।
ਫਿਰ ਕੀ ਕਾਰਨ ਹੋਇਆ ਵੀ ਬੱਚੇ ਚਲੇ ਗਏ?
वो बच्चे को दिमाग है, खेलते खेलते अपने निकल गए।
ਤੁਹਾਨੂੰ ਕਿੰਨੀ ਦੇਰ ਬਾਅਦ ਪਤਾ ਲੱਗਿਆ ਵੀ ਬੱਚੇ ਘਰ ਨਹੀਂ ਹੈ?
हम लोग बाजार गए थे सब्जी सब्जी लाने के लिए, आए छः सात सात बजे के, पौने सात आठ बजे के करीब में आए। उसके बाद में बच्चे नहीं था।
ਪਹਿਲਾਂ ਜਦੋਂ ਲੱਭਿਆ?
तब हाँ, तभी तभी से ਲੱਭਣਾ शुरू कर दिया।
किस दिन गए थे?
तेरह तारीख को।
ਫਿਰ ਪੁਲਿਸ ਕੋਲ ਕਦੋਂ ਗਏ ਤੁਸੀਂ ਕੰਪਲੇਂਟ ਕਰਾਉਣ, ਕਿੰਨੇ ਦਿਨਾਂ ਬਾਅਦ?
हाँ जी, हाँ जी। दूसरा दूसरा दिन चौदह तारीख को।
ਹੁਣ ਖੁਸ਼ ਹੋ, ਬੱਚੇ ਮਿਲ ਗਏ ਨੇ?
हाँ जी, खुश है, खुश है।
ਬੱਚੇ ਜਦੋਂ ਘਰੋਂ ਗਏ ਬੱਚੇ ਜਦੋਂ ਘਰੋਂ ਗਏ, ਕੋਈ ਪੈਸੇ ਜਾਂ ਕੋਈ ਚੀਜ਼ ਲੈ ਕੇ ਗਏ ਸੀ ਘਰੋਂ ਦਾ?
नहीं सर, कुछ नहीं ले गया।
नहीं, उनसे उन, उनसे वो, वो बच्चे साढ़े तीन सौ रुपये लेकर गया था उनका बच्चा। हमारा बच्चा एक भी पैसा नहीं लेकर गया था।
मेरा।
हाँ जी।
ਮੀਰਾ ਦੇਵੀ ਜੀ।
मीरा जी, आपके बच्चे खो गए थे, अब मिल चुके हैं, पुलिस वालों ने ढूंढ दिया, कैसा लग रहा है?
ਠੀਕ ਹੈ ਜੀ।
क्या बात हुई थी, कैसे लापता हुए थे?
ਕੁਛ ਨਹੀਂ ਹੋਇਆ ਸੀ ਜੀ, ਉਹ ਤਾਂ ਵੀ ਖੇਡਦੇ ਖੇਡਦੇ ਬੈਠੇ ਤੇ ਉਹ ਵੀ ਉਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਬਹਿ ਜਾਓ ਉਰੇ ਵੀ ਅਸੀਂ ਸ਼ਹਿਰ ਜਾ ਕੇ ਆਉਂਦੇ ਹਾਂ, ਸਮਾਨ ਪਾਪਾ ਲੈ ਕੇ ਆਉਂਦੇ ਹਾਂ। ਬਸ ਉਹ ਇੰਨੇ ਮਿੰਟ 'ਚ ਨਿਕਲ ਗਏ ਘਰੋਂ, ਕਹਿੰਦੇ ਲੋਹੜੀ ਮੰਗਣ ਜਾਂਦੇ ਹਾਂ। ਜਿਹੜੀ ਗੁੜੀਆ ਹੈਗੀ ਸੀ ਘਰੇ, ਉਹਨਾਂ ਨੂੰ ਕਹਿੰਦੇ ਕਿ ਵੀ ਮੈਂ ਲੋਹੜੀ ਮੰਗਣ ਜਾਂਦੇ ਹਾਂ। ਗੁੜੀਆ ਕਹਿੰਦੀ ਵੀ ਤੁਸੀਂ ਜਾਣਾ ਨਹੀਂ ਹੈਗਾ, ਵੀ ਮੰਮੀ ਆ ਰਹੇ ਨੇ। ਬਸ ਇਹ ਕਹਿੰਦੇ ਮੰਨਿਆ ਨਹੀਂ ਗੱਲ ਉਹਨਾਂ ਦੇ, ਇਹ ਬਾਗੇ ਲੋਹੜੀ ਮੰਗਣ। ਲੋਹੜੀ ਮੰਗਣ ਗਏ, ਮੁੜ ਕੇ ਆਏ ਨਹੀਂ ਫਿਰ ਘਰੇ।
ਕਿੰਨੀ ਦੇਰ ਬਾਅਦ ਤੁਹਾਨੂੰ ਪਤਾ ਲੱਗਿਆ?
ਪਤਾ ਤਾਂ ਸਾਨੂੰ ਵੇਟ ਕਰਿਆ ਉਹਨਾਂ ਨੂੰ ਨੌ ਵਜੇ ਤੱਕ ਜੀ, ਵੀ ਆ ਜਾਣਗੇ ਚੱਲ ਲੋਹੜੀ ਮੰਗ ਕੇ। ਜਦੋਂ ਨਹੀਂ ਆਏ ਉਹ ਘਰੇ, ਫਿਰ ਅਸੀਂ ਲੱਭਣ ਵ- ਵਗ ਗਏ।
ਜਦੋਂ ਨਹੀਂ ਮਿਲੇ ਫਿਰ?
ਇੱਕ ਲੋਹੜੀ ਵਾਲੇ ਦਿਨ ਦੀ ਗੱਲ ਹੈ। ਇਹ ਕੁਛ ਮਾਈਗ੍ਰੈਂਟ ਲੇਬਰਸ ਦੇ ਬੱਚੇ ਨੇ, ਸਾਰੇ ਮਾਈਨਰ ਬੱਚੇ ਸੀਗੇ ਚਾਰ, ਇਹ ਮਿਸਪਲੇਸ ਹੋ ਗਏ ਸੀਗੇ ਅਤੇ ਇਹਨਾਂ ਦੇ ਪੇਰੈਂਟਸ ਨੂੰ ਪਹਿਲਾਂ ਸੀਗਾ ਕਿ ਸ਼ਾਇਦ ਅੱਜ ਲੋਹੜੀ ਹੈ ਅਤੇ ਲੋਹੜੀ ਮੰਗਣ ਗਏ ਹੋਣਗੇ ਅਤੇ ਲੋਹੜੀ ਕਰਕੇ ਸ਼ਾਇਦ ਲੇਟ ਹੋ ਗਏ। ਅਤੇ ਉਸ ਤੋਂ ਬਾਅਦ ਜਦੋਂ ਗਿਆਰਾਂ ਬਾਰਾਂ ਵਜੇ ਤੱਕ ਉਹਨਾਂ ਨੇ ਉਮੀਦ ਸੀ ਵੀ ਵਾਪਸ ਆਉਣਗੇ, ਨਹੀਂ ਆਏ, ਤਾਂ ਫਿਰ ਵੀ ਇਹਨਾਂ ਨੇ ਪੁਲਿਸ ਨੂੰ ਕੋਈ ਇਤਲਾਹ ਉੱਦਣ ਤੇਰ੍ਹਾਂ ਤਰੀਕ ਨੂੰ ਨਹੀਂ ਦਿੱਤੀ। ਚੌਦਾਂ ਤਰੀਕ ਨੂੰ ਇਹਨਾਂ ਨੇ ਫਿਰ ਜਾ ਕੇ ਥਾਣਾ ਸਿਟੀ ਵਨ 'ਚ ਤੰਨੂ ਸ਼ਾਹ ਇੱਕ ਹੈਗਾ ਮਾਈਗ੍ਰੈਂਟ ਲੇਬਰ, ਉਹਨੇ ਇਤਲਾਹ ਦਿੱਤੀ। ਉਦੋਂ ਤੱਕ ਇਹਨਾਂ ਨੂੰ ਪਤਾ ਲੱਗ ਗਿਆ ਸੀਗਾ ਕਿ ਵੀ ਇਹਦੇ ਬੇਟੇ ਨੇ ਦੋ ਅਤੇ ਇਹਦੇ ਬੇਟਿਆਂ ਦੇ ਨਾਲ ਦੋ ਹੋਰ ਦੋਸਤ ਨੇ ਵੀ ਉਹ ਵੀ ਮਿਸਿੰਗ ਨੇ। ਅਤੇ ਫਿਰ ਪੁਲਿਸ ਨੂੰ ਇਤਲਾਹ ਦਿੱਤੀ ਤਾਂ ਐਸ ਐਸ ਪੀ ਸਾਹਿਬ ਨੇ ਇਮੀਡੀਏਟਲੀ ਇਹਦੇ 'ਚ ਸਰਤਾਜ ਚਹਿਲ ਆਈ ਪੀ ਐਸ ਸਾਡੇ ਜ਼ਿਲ੍ਹੇ ਦੇ ਕਪਤਾਨ, ਉਹਨਾਂ ਨੇ ਚਾਰ ਟੀਮਾਂ ਬਣਾ ਕੇ ਸੀ ਏ ਅਤੇ ਸਿਟੀ ਵਨ ਅਤੇ ਐਸ ਐਚ ਓ ਸਦਰ ਅਤੇ ਇਹ ਸਾਰੀਆਂ ਟੀਮਾਂ ਦੇ ਨਾਲ ਟੈਕਨੀਕਲ ਵਿੰਗ ਨੂੰ ਲਾ ਕੇ ਅਤੇ ਇਹਦੇ 'ਤੇ ਕੰਮ ਕਰਨਾ ਸ਼ੁਰੂ ਕੀਤਾ। ਐਫ ਆਈ ਆਰ ਦਰਜ ਕਰ ਦਿੱਤੀ ਗਈ ਇੱਕ ਸੌ ਚਾਲੀ ਬੀ ਐਨ ਐਸ ਪਾਰਟ ਤਿੰਨ ਦੇ ਤਹਿਤ। ਅਤੇ ਇਹ ਬੱਚੇ ਫਿਰ ਬਹੁਤ ਜ਼ਿਆਦਾ ਮਿਹਨਤ ਮੁਸ਼ੱਕਤ ਕਰਨ ਤੋਂ ਬਾਅਦ ਗੰਗਾ ਨਗਰ ਤੋਂ ਜਾ ਕੇ ਟਰੇਸ ਹੋਏ। ਇਹ ਗੰਗਾ ਨਗਰ ਕਿਸੇ ਤਰ੍ਹਾਂ ਚਲੇ ਗਏ ਸੀ। ਬਾਕੀ ਸਾਰਾ ਪਾਰਟ ਹਲੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਵੀ ਇਹ ਤਾਂ ਕਹਿੰਦੇ ਵੀ ਘੁੰਮਣ ਹੀ ਚਲੇ ਗਏ ਸੀ ਅਤੇ ਕੀ ਕਰਨ ਗਏ ਸੀ, ਕਿਵੇਂ ਗਏ ਸੀਗੇ, ਉਹ ਅੱਜ ਗੰਗਾ ਨਗਰ ਤੋਂ ਲੈ ਕੇ ਆਉਂਦੇ ਆ ਅਤੇ ਇੱਥੇ ਲਿਆ ਕੇ।
ਸਰ, ਸਾਰੇ ਇਕੱਠੇ ਗਏ ਸੀ?
ਹਾਂਜੀ, ਚਾਰੇ ਇਕੱਠੇ ਗਏ ਸੀਗੇ।
ਸਰ, ਕਿਸੇ ਟ੍ਰੇਨ ਤੇ ਚੜ੍ਹ ਗਏ ਜਾਂ ਕਿਸੇ ਕਿਸ ਤਰੀਕੇ ਨਾਲ?
ਹਾਲੇ ਇੱਥੋਂ ਇਹੀ ਪਤਾ ਲੱਗਾ ਵੀ ਇੱਥੋਂ ਧੂਰੀ ਚੜ੍ਹ ਗਏ, ਜੋ ਇਹ ਦੱਸ ਰਿਹਾ, ਪਰ ਸਾਰਾ ਵੈਰੀਫਾਈ ਕਰਾਂਗੇ ਚੰਗੀ ਤਰ੍ਹਾਂ। ਇੱਥੋਂ ਧੂਰੀ ਚਲੇ ਗਏ, ਧੂਰੀ ਤੋਂ ਫਿਰ ਗੰਗਾ ਨਗਰ ਵੱਲ ਨੂੰ ਟ੍ਰੇਨ ਆਈ, ਉਹਦੇ 'ਤੇ ਚੜ੍ਹ ਗਏ। ਕਿਵੇਂ ਚਲੇ ਗਏ, ਕਿਉਂ ਚਲੇ ਗਏ, ਇਹ ਸਾਰੀ ਗੱਲ ਹਾਲੇ ਇੱਕ ਵਾਰੀ ਚੰਗੀ ਤਰ੍ਹਾਂ ਕਰਨੀ ਹੈ ਤਸਦੀਕ ਨਾ ਸਾਰੀ।
ਇਹ ਸੰਗਰੂਰ ਇੱਥੋਂ ਇਹ ਹੈ ਕਿੱਥੋਂ ਦੇ ਰਹਿਣ ਵਾਲੇ ਸੀ ਬੱਚੇ?
ਅਤੇ ਇਹ ਸਾਰੇ ਇੱਥੇ ਹੀ ਫੈਕਟਰੀ ਫੋਕਲ ਪੁਆਇੰਟ ਏਰੀਏ ਦੇ ਵਿੱਚ ਇੱਕ ਹੈਗਾ ਆਪਣਾ ਸਿਬੀਆ ਪਿੰਡ 'ਚ ਰਹਿੰਦਾ ਲੇਬਰਰ ਅਤੇ ਬਾਕੀ ਫੋਕਲ ਪੁਆਇੰਟ ਏਰੀਏ ਦੇ ਨੇ, ਸੁਨਾਮ ਰੋਡ ਸੰਗਰੂਰ।
ਤੇ ਮਤਲਬ ਕ- ਕਾਫੀ ਵੇਖੋ ਪੁਲਿਸ ਲਈ ਹੈਡੇਕ ਹੋ ਜਾਂਦੀ ਹੈ ਕਿ ਮਾਈਨਰ ਬੱਚੇ ਚਾਹੇ ਕਿਸੇ ਮਾਈਗ੍ਰੈਂਟ ਦੇ ਨੇ, ਚਾਹੇ ਕਿਸੇ ਵੱਡੇ ਘਰ ਦੇ ਨੇ, ਤੇ ਮਤਲਬ ਸਾਰਾ ਜ਼ਿਲ੍ਹਾ ਹੀ ਔਨ ਟੋਜ਼ ਹੋ ਜਾਂਦਾ ਜਦੋਂ ਇਹੋ ਜਿਹੀ ਕੋਈ ਇਨਸੀਡੈਂਟ ਹੋ ਜਾਂਦਾ।
ਇਹ ਫਿਰ ਧੂਰੀ ਤੱਕ ਪੈਦਲ ਨਿਕਲੇ ਜਾਂ ਦੇਖੋ ਕਿਸੇ ਚੀਜ਼ ਉੱਪਰ ਗਏ ਸੀ?
ਮਤਲਬ ਉਹੀ ਫਿਰ ਕੈਮਰਾਜ਼ ਦੀ ਹੈਲਪ ਲੈ ਕੇ ਤੇ ਇਹ ਸਾਰੀਆਂ ਗੱਲਾਂ, ਪੈਦਲ ਹੀ ਗਏ ਆ, ਧੂਰੀ ਤੱਕ ਪੈਦਲ ਨਹੀਂ ਗਏ। ਇੱਥੋਂ ਧੂਰੀ ਲਈ ਵੀ ਇਹਨਾਂ ਨੇ ਸ਼ਾਇਦ ਇਹ ਦੱਸ ਰਹੇ ਨੇ ਕੋਈ ਟ੍ਰੇਨ ਹੀ ਫੜੀ ਆ, ਉਸ ਤੋਂ ਬਾਅਦ ਫਿਰ ਟ੍ਰੇਨ ਅੱਗੋਂ ਗੰਗਾ ਨਗਰ ਦੀ ਫੜ ਲਈ। ਤੇ ਮਤਲਬ ਫਿਰ ਪੁਲਿਸ ਨੇ ਤਾਂ ਇਹਦੇ 'ਚ ਮਤਲਬ ਦੋ ਤਿੰਨ ਦਿਨ ਸੌਂ ਕੇ ਨਹੀਂ ਵੇਖਿਆ ਤੇ ਜਾ ਕੇ ਰਿਕਵਰ ਕਰਕੇ ਲਿਆਂਦੇ ਆ।
ਸਰ, ਚਾਰ ਬੱਚੇ ਗਏ ਸੀ, ਚਾਰੇ ਚਾਰੇ ਮਿਲ ਗਏ?
ਹਾਂ, ਚਾਰੇ ਮਿਲ ਗਏ ਜੀ।
ਕਿਸੇ ਵਿਅਕਤੀ ਕੋਲੋਂ ਮਿਲੇ ਨੇ ਜਾਂ ਕਿਸ ਤਰ੍ਹਾਂ?
ਨਹੀਂ, ਉੱਥੇ ਰੇਲਵੇ ਸਟੇਸ਼ਨ ਤੋਂ ਹੀ ਇਹ ਰੋਮ ਕਰ ਰਹੇ ਸੀ ਇੱਧਰ ਉੱਧਰ, ਉੱਥੋਂ ਮਿਲੇ ਨੇ। ਹੁਣ ਇਹਨਾਂ ਨਾਲ ਸਾਰੀ ਗੱਲਬਾਤ ਡਿਟੇਲ 'ਚ ਕੀਤੀ ਜਾਊਗੀ ਵੀ ਕੋਈ ਵਰਗਲਾ ਕੇ ਲੱਗਿਆ ਕਿ ਆਪੇ ਗਿਆ।
ਇਹਨਾਂ ਦੇ ਮਾਂ ਬਾਪ ਨੂੰ ਇਤਲਾਹ ਦੇ ਦਿੱਤੀ ਜੀ?
ਹਾਂਜੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।